ਸਤਿਕਾਰਯੋਗ ਸਾਰਿਆਂ ਨੂੰ ਜੀ ਆਇਆਂ ਨੂੰ ਮੈਂ ਸਾਰੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਸਿੱਦੇ ਸਾਰੇ ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ ਜਿੰਨੂ ਕੀ ਖਾਸ ਕਰਕੇ ਉਚੇਚੇ ਤੌਰ ਤੇ ਸਾਡੇ ਨੈਸ਼ਨਲ ਐਗਰੀਕਲਚਰ ਦੇ ਮੈਂਬਰ ਔਰ ਪਾਰਟੀ ਦੇ ਬਹੁਤ ਹੀ ਬ੍ਰਿਸ਼ਟ ਲੀਡਰ ਸ੍ਰੀ ਹਜੀਤ ਸਿੰਘ ਗਰੇਵਾਲ ਜੀ ਸਦਾਜੀਤ ਸਿੰਘ ਗਰੇਵਾਲ ਜੀ ਆਏ ਨੇ ਔਰ ਉਹਨਾਂ ਦੇ ਨਾਲ ਸਾਡੀ ਪਾਰਟੀ ਦੇ ਮਿਸ ਪ੍ਰਧਾਨ ਡਾਕਟਰ ਸੁਭਾ ਸ਼ਰਮਾ ਜੀ ਸੁਖਿੰਦਰ ਗੋਲਡੀ ਜੀ ਮਨਪ੍ਰੀਤ ਸੰਧੂ ਜੀ ਤੇ ਬਾਕੀ ਸਾਰੇ ਸਾਥੀ ਇੱਥੇ ਅੱਜ ਪ੍ਰੈਸ ਕਾਨਫਰੈਂਸ ਲਈ ਹੁੰਦੇ ਚਾਹਤ ਕੇ ਪਹੁੰਚੇ ਨੇ ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਬੇਨਤੀ ਕਰਾਂਗਾ ਅਰਜੀਤ ਜੀ ਨੂੰ ਕਿ ਅੱਜ ਦੀ ਪ੍ਰੈਸ ਵਾਰਤਾ ਨੂੰ ਸ਼ੁਰੂ ਕਰੇ ਪਹਿਲਾਂ ਤਾਂ ਮੈਂ ਆਪ ਸਭ ਦਾ ਸਵਾਗਤ ਕਰਦਾ ਸਾਡੇ ਸੁਭਾਸ਼ ਜੀ ਵੀ ਪਹੁੰਚੇ ਨੇ ਟਾਈਮ ਕੱਢ ਕੇ ਇਹਨਾਂ ਦਾ ਬਹੁਤ ਧੰਨਵਾਦ ਮੇਰੇ ਛੋਟੇ ਭਰਾ ਹੈ ਤੇ ਔਰ ਜਿਹੜਾ ਤੁਹਾਨੂੰ ਸਾਰਿਆਂ ਨੂੰ ਨਿਮੰਤਰਣ ਦੇ ਕੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵਿਸ਼ੇਸ਼ ਜੀ ਨੇ ਇਸ ਲਈ ਇਹਨਾਂ ਦਾ ਵੀ ਧੰਨਵਾਦ ਮੈਂ ਅੱਜ ਪ੍ਰੈਸ ਕਾਨਫਰੰਸ ਜਿਹੜੀ ਹੈ ਤਾਂ ਪਾਰਟੀ ਤਰਫੋਂ ਸਾਰੇ ਡਿਸਟ੍ਰਿਕਟਾਂ ਚ ਹੋਣੀ ਆ ਸਾਰੇ ਸੀਨੀਅਰ ਲੀਡਰਸ ਨੇ ਕਰਨੀ ਆ ਸੁਭਾਸ਼ ਜੀ ਨੇ ਵੀ ਜਾਣਾ ਰੋਪਣਾ ਜੀ ਜੀ ਬਾਕੀ ਵੀ ਸਾਰਿਆਂ ਨੇ ਅਲੱਗ-ਅਲੱਗ ਸਥਾਨਾਂ ਤੇ ਜਾਣਾ ਤੇ ਸਭ ਤੋਂ ਪਹਿਲਾਂ ਮੈਂ ਇੱਕ ਜਿਹੜੀ ਜ਼ਰੂਰੀ ਚੀਜ਼ ਆ ਉਹ ਬੋਲ ਦਿੰਨਾ ਮੈਂ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ ਇੱਕ ਪੰਜਾਬੀ ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਕਿ ਇਸ ਮੁਲਕ ਦੇ ਅੰਦਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ 84 ਦੀ ਨਸਲ ਕੁਸ਼ੀ ਹੋਈ ਉਹ ਇੱਕ ਸਾਡੇ ਦੇਸ਼ ਦੇ ਲੋਕਤੰਤਰ ਤੇ ਕਾਲਾ ਤੱਬਾ ਸੀ। ਔਰ ਕਿਸੇ ਨੇ ਵੀ ਇਨਸਾਫ ਲਈ ਤਾ ਮੁਕਦਮੇ ਨਹੀਂ ਦਰਜ ਕੀਤੇ, ਦੂਸਰਾ ਜ਼ਖਮਾਂ ਤੇ ਲੋਨ ਲਗਾਇਆ, ਨਮਕ ਲਗਾਇਆ। ਉਹਨਾਂ ਨੂੰ ਜਿਹੜੇ ਦੋਸ਼ੀ ਸੀਗੇ ਜਿੰਨਾਂ ਤੇ ਸ਼ੰਕਾ ਜਾਂਦੀ ਸੀ ਕਿਸੇ ਨੂੰ ਐਮਪੀ ਬਣਾਤਾ ਕਿਸੇ ਨੂੰ ਮਨਿਸਟਰ ਬਣਾਤਾ ਕਿਸੇ ਨੂੰ ਮੁੱਖ ਮੰਤਰੀ ਵੀ ਬਣਾਤਾ ਤੇ ਉਹਦੇ ਨਾਲ ਸਾਡੇ ਲੋਗ ਇਹ ਸੋਚਦੇ ਸੀ ਕਿ ਸ਼ਾਇਦ ਅਸੀਂ ਦੇਸ਼ ਦਾ ਹਿੱਸਾ ਸਾਨੂੰ ਮੰਨਦੇ ਆ ਨਾਗਰਿਕ ਮੰਨਦੇ ਆ ਜਾਂ ਨਹੀਂ ਤੇ ਇਸ ਮੁਲਕ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ ਰਾਸ਼ਟਰਪਤੀ ਵੀ ਸਿੱਖ ਰਿਹਾ ਕਿਸੇ ਨੇ ਵੀ ਇਨਸਾਫ ਨਹੀਂ ਦਿੱਤਾ ਔਰ 36 36 ਸਾਲ ਮੁਕਦਮੇ ਨੇ ਦਰਜ ਕਰਨਾ ਕਿੱਡੀ ਵੱਡੀ ਨਾਂ ਇਨਸਾਫੀਏ ਸਬੂਤ ਨਸ਼ਟ ਹੋ ਜਾਂਦੇ ਆ ਪਰ ਉਸ ਦੇ باوجود ਵੀ ਨਰਿੰਦਰ ਮੋਦੀ ਜੀ ਨੂੰ ਮੈਂ ਕੌਮ ਦੀ ਤਰਫੋਂ ਸਲੂਟ ਕਰਦਾ ਉਹ ਇਸ ਸਚਾਈ ਨੂੰ ਸਮਝਦੇ ਸੀ ਕਿ ਜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨਾ ਦਿੰਦੇ ਔਰ ਸਹਿਬਜ਼ਾਦਿਆਂ ਦੀ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ ਨਾ ਹੁੰਦੀ ਤਾਂ ਅੱਜ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ ਉਸ ਤੋਂ ਬਿਨਾ ਕੁਝ ਵੀ ਨਹੀਂ ਸੀ ਉਹਨਾਂ ਦਾ ਹਿੰਦੂ ਨਾ ਸਿੱਖ ਤੇ ਨਾ ਕ੍ਰਿਸਚੀਅਨ ਜੋ ਵੀ ਬਾਕੀ ਹੈਗੇ ਇਹ ਇੱਕ ਬਹੁਤ ਵੱਡੀ ਗੱਲ ਸੀ ਉਹਨਾਂ ਨੇ ਆ ਕੇ ਉਸ ਗੱਲ ਨੂੰ ਸਮਝਿਆ ਸਚਾਈ ਨੂੰ ਸਮਝਿਆ ਔਰ ਉਹਦੇ ਲਈ ਦੁਬਾਰਾ ਸੱਟ ਬਣਾਈ ਔਰ ਉਸ ਦਾ ਇਨਸਾਫ ਦਿੱਤਾ ਔਰ ਮਿਲ ਰਿਆ ਪੂਰਾ ਇਨਸ਼ਾਪ ਤਾਂ ਮਿਲਦਾ ਨਹੀਂ ਹੁੰਦਾ ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਔਰ ਉਹ ਜਿਹੜੇ ਜਲਵਾ ਨੇ ਕੰਮ ਕੀਤਾ ਸੀ ਜਿਹੜੀ ਪਾਰਟੀ ਨੇ ਉਹਨਾਂ ਨੇ ਉਸ ਵੇਲੇ ਧਿਆਨ ਹੀ ਨਹੀਂ ਦਿੱਤਾ ਤੇ ਮੈਂ ਇਹ ਸਮਝਦਾ ਕਿ ਮੈਂ ਮੋਦੀ ਜੀ ਦਾ ਦੁਬਾਰਾ ਪੰਜਾਬ ਦੀ ਤਰਫੋਂ ਵੀ ਆਪਣੀ ਤਰਫੋਂ ਵੀ ਬਹੁਤ ਧੰਨਵਾਦ ਕਰਦਾ ਔਰ ਉਹਦਾ ਸਤਿਕਾਰ ਵੀ ਕਰਦਾ ਔਰ ਮੈਂ ਸਮਝਦਾ ਕਿ ਜਿਹੜੇ ਸਿੱਖ ਉਹਨਾਂ ਕੋਲ ਸਹੀ ਸੋਚ ਨਹੀਂ ਹੈ ਜਿਹੜੇ ਸਿੱਖੋਗੇ ਵੀ ਵਿਰੋਧ ਕਰੇਗਾ ਕਿਉਂਕਿ ਅਗਰ ਖਾਲਸਾ ਰਾਜ ਤੋਂ ਬਾਅਦ ਕੋਈ ਪ੍ਰਧਾਨ ਮੰਤਰੀ ਆਇਆ ਜਿਨੇ ਸਿੱਖਾਂ ਦੀ ਗੱਲ ਕੀਤੀ ਜਿਨੇ ਸਰਕਾਰ ਕੀਤਾ ਉਹ ਨਰਿੰਦਰ ਮੋਦੀ ਹੈ ਇਸ ਕਰਕੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹੁਣ ਬਜਟ ਦੀ ਜਿਹੜੀ ਗੱਲ ਆ ਬਜਟ ਦੀ ਗੱਲ ਚ ਇਹ ਆ ਕਿ ਨਰਿੰਦਰ ਮੋਦੀ ਜੀ ਨੇ ਜਿਹੜਾ ਉਹ ਸਮਝਦੇ ਆ ਕਿ ਸਾਡੀ ਇਕਨੋਮੀ ਜਿਹੜੀ ਆ ਕੰਟਰੀ ਦੀ ਉਹ ਅਗਰੀਕਲਚਰਲ ਬੇਸਡ ਆ। ਔਰ ਜੇ ਕੋਈ ਮੂੰਗਫਲੀ ਦੀ ਵੀ ਰੈਡੀ ਲਾਉਂਦਾ ਉਹ ਖੇਤੀ ਤੇ ਆਧਾਰਿਤ ਆ। ਔਰ ਉਹਨਾਂ ਨੇ ਇਹ ਸਚਾਈ ਨੂੰ ਸਮਝਿਆ ਕਿਉਂਕਿ ਅਟਲਜੀ ਦੇ ਟਾਈਮ ਤੇ ਜਦੋਂ ਪੂਰੀ ਦੁਨੀਆ 'ਚ ਰੈਸੈਸ਼ਨ ਆ ਗਿਆ ਸੀ। ਜਿੰਨਾ ਕੰਟਰੀਜ਼ ਦੀ ਇਕਨੋਮੀ ਜਿਹੜੀ ਆ ਉਹ ਇੰਡਸਟਰੀਅਲ ਬੇਸਡ ਸੀ। ਉਜੋਗਾ ਤੇ ਆਧਾਰਿਤ ਸੀ। ਉਹ ਬੁਰੀ ਤਰ੍ਹਾਂ ਦੀ ਇਕਨੋਮੀ ਜਿਹੜੀ ਆ ਪ੍ਰਭਾਵਿਤ ਹੋਈ ਆਰਥਿਕਤਾ ਪ੍ਰਭਾਵਿਤ ਹੋਣ ਤੋਂ ਬਾਅਦ ਉੱਥੇ ਬਹੁਤ ਬੁਰੇ ਹਾਲਾਤ ਹੋ ਗਏ ਸੀ ਰੈਸੈਸ਼ਨ ਇੰਨਾ ਸੀ ਪਰ ਦੇਸ਼ ਦੇ ਅੰਦਰ ਉਸ ਵੇਲੇ ਅੱਛੀ ਮੌਨਸੂਨ ਹੋਈ ਔਰ ਅਟਲ ਜੀ ਵੀ ਕਿਸਾਨ ਹੀ ਤੋਂ ਪ੍ਰਧਾਨ ਮੰਤਰੀ ਸੀ ਅੱਛੀ ਪੈਦਾਵਾਰ ਹੋਈ ਜਿਹਦੇ ਕਰਕੇ ਸਾਡੀ ਆਰਥਿਕਤਾ ਬਚੀ ਹੁਣ ਵੀ ਅੱਗੇ ਜਿਹੜੇ ਵਿਦਵਾਨ ਨੇ ਸਾਡੇ ਸੁਭਾਜ ਜੀ ਨੇ ਤਾਂ ਪੀ ਐਚ ਡੀ ਕੀਤੀ ਹੋਈ ਆ ਐਗਰੀਕਲਚਰ ਚ ਤੇ ਇਹ ਤਾਂ ਬਹੁਤ ਅੱਛੀ ਤਰ੍ਹਾਂ ਸਮਝਦੇ ਹੋਣੇ ਆ ਕਿ ਅੱਗੇ ਫੂਡ ਕ੍ਰਾਈਸਿਸ ਦਾ ਖਤਰਾ ਦੁਨੀਆਂ ਨੂੰ ਔਰ ਸਾਡੇ ਕੰਟਰੀ ਨੂੰ ਵੀ ਹੈਗਾ ਤੇ ਜੇ ਕਿਸਾਨਾਂ ਦੀ ਭਲਾਈ ਦੇ ਲਈ ਨਹੀਂ ਨੀਤੀਆਂ ਬਣਨਗੀਆਂ ਤੇ ਦੇਸ਼ ਦੀ ਆਰਥਿਕਤਾ ਨਹੀਂ ਬਚਣੀ ਮੋਦੀ ਜੀ ਉਹ ਸਚਾਈ ਨੂੰ ਸਮਝਦੇ ਆ ਅਸੀਂ ਕੈਨੇਡਾ ਤੋਂ ਹੀ 70 ਹਜ਼ਾਰ ਕਰੋੜ ਦੀਆਂ ਦਾਲਾਂ ਤੇ ਤੇਲ ਇੰਪੋਰਟ ਕਰਦੇ ਆ ਖਾਲੀ ਇੱਕ ਕੰਟਰੀ ਤੋਂ ਔਰ 에ਸ਼ੀਆ ਕਰਕੇ ਉਹ ਜਿਹੜੀ ਲੌਬੀ ਆ ਮੈਂ ਉੱਤੇ ਲਿਖਿਆ ਵੀ ਸੀ ਪਹਿਲਾਂ ਉਹ ਬੜਾ ਇੰਟਰਸਟ ਲੈਂਦੇ ਐ ਇੱਥੋਂ ਦੇ ਸਾਰੇ ਅੰਦੋਲਨਾਂ 'ਚ ਕੈਨੇਡਾ ਤੋਂ ਤੇ ਪ੍ਰਧਾਨ ਮੰਤਰੀ ਜੀ ਨੇ ਔਰ ਸਾਡੀ ਫਾਈਨਾਂਸ ਮਿਨਿਸਟਰ ਨੇ ਔਰ ਸਾਡੀ ਸਰਕਾਰ ਨੇ ਇਹਦੇ ਲਈ ਸਪੈਸ਼ਲੀ ਕਿ ਦਾਲਾਂ ਦੀ پیداوار ਹੋਵੇ ਔਰ ਉਹਦੇ ਲਈ ਇੱਕ ਅਲੱਗ ਤੋਂ ਪੈਸਾ ਰੱਖਿਆ ਔਰ ਉਹਦੇ ਨਾਲ ਕੀ ਹੋਏਗਾ ਜੇ ਪੰਜਾਬ 'ਚ ਉਹ ਬਿਜਾਈ ਹੋਏਗੀ ਔਰ ਉਹਦੀ ਖਰੀਦ ਦੇ ਲਈ ਵੀ ਐਮਐਸਪੀ ਵੀ ਅਨਾਉਂਸ ਹੋਣ ਵਾਲੀ ਹੈ। ਦੋ ਦਾਲਾਂ ਦੇ ਉੱਪਰ। ਬਾਕੀਆਂ ਤੇ ਵੀ ਹੋ ਜੇਗੀ ਜੋ ਡਿਮਾਂਡ ਕਰਨਗੇ ਕਿਉਂਕਿ ਉਸ ਵੇਲੇ ਜਿਹੜਾ ਕਿਸਾਨ ਅੰਦੋਲਨ ਚ ਇਹਨਾਂ ਨਾਲ ਗੱਲ ਹੋਈ ਸੀ ਜਿਹੜਾ ਪੰਜ ਫਸਲਾਂ ਦੇਣ ਨੂੰ ਕਹਿੰਦੇ ਸੀ ਉਹ ਪੰਜ ਫਸਲਾਂ 5 ਸਾਲ ਲਈ ਐਗਰੀਮੈਂਟ ਕਰਨ ਨੂੰ ਉਹ ਇਹੀ ਗੱਲ ਸੀ। ਵੀ ਇਹ ਅਸੀਂ ਖਰੀਦਾਂਗੇ ਤਾਂ ਉਹਦੇ ਨਾਲ ਸਾਡਾ ਪਾਣੀ ਵੀ ਬਚੇਗਾ ਔਰ ਜਦੋਂ ਜ਼ਮੀਨ ਦੀ نیچے ਦੀ ਹਲਥ ਖਰਾਬ ਹੁੰਦੀ ਹੈ ਨਾ ਮਾਹਿਰ ਇਹ ਸਮਝ ਸਕਦੇ ਆ ਕਿ ਉੱਪਰਲਾ ਵਾਤਾਵਰਣ ਵੀ ਖਰਾਬ ਹੁੰਦਾ। ਔਰ ਮਿੱਤਰ ਕੀੜੇ ਨੀਚੇ ਵੀ ਹੁੰਦੇ ਆ ਔਰ ਇਹ ਇੱਕ ਵਿਵਸਥਾ ਜਿਹੜੀ ਬਣੀ ਹੋਈ ਆ ਤੇ ਪੈਸਟੀਸਾਈਡ ਯੂਰੀਆ ਤੇ ਬਾਕੀ ਜਿਹੜੀ ਸਾਡੀ ਜ਼ਮੀਨ ਜ਼ਹਿਰੀਲੀ ਹੋ ਰਹੀ ਆ ਉਹਦੇ ਨਾਲ ਸਾਡੇ ਕੈਂਸਰ ਤੇ ਹੋਰ ਇਸ ਤਰ੍ਹਾਂ ਦੇ ਰੋਗ ਭਿਆਨਕ ਵੱਧ ਰਹੇ ਆ ਉਹਦੇ ਲਈ ਵੀ ਚਿੰਤਾ ਦਾ ਵਿਸ਼ਾ ਆ ਕਿਸੇ ਸਰਕਾਰ ਨੇ ਨਹੀਂ ਸੋਚਿਆ ਮੋਦੀ ਜੀ ਦੀ ਸਰਕਾਰ ਉਸ ਵਿਸ਼ੇ ਤੇ ਸੋਚ ਕੇ ਉਹਦੇ ਲਈ ਸਪੈਸ਼ਲ ਨੀਤੀ ਬਣਾਈ ਆ ਔਰ ਇਸ ਨੂੰ ਗਹਿਰਾਈ ਨਾਲ ਸੋਚਣ ਦੀ ਜ਼ਰੂਰਤ ਆ ਮੈਂ ਕਿਸਾਨ ਜਥੇਬੰਦੀਆਂ ਦਾ ਕੋਈ ਵਿਰੋਧੀ ਨਹੀਂ ਹਾਂਗਾ ਕਿ ਉਹ ਕਿਸ਼ਾਨ ਜਿਹੜਾ ਉਹ 1 ਏਕੜ 1.5 ਏਕੜ 2 ਏਕੜ 2.5 ਏਕੜ ਦਾ ਮਾਲਿਕ ਆ ਸਮਾਲ ਐਂਡ ਮਾਰਜਨਲ ਫਾਰਮਰ ਤੋਂ ਜ਼ਿਆਦਾ ਅਸੀਂ ਇਸ ਚੀਜ਼ ਨੂੰ ਸੱਚਾਈ ਨੂੰ ਸਮਝਦੇ ਆ ਕਿ ਉਹ ਆਪਣਾ ਅੰਦੋਲਨ ਨਹੀਂ ਲੜ ਸਕਦੇ ਜਦੋਂ ਹੁਣ ਭਗਵੰਤ ਮਾਨ ਜੀ ਦੀ ਸਰਕਾਰ ਨੇ ਫਸਲਾਂ ਨੂੰ ਚੱਕਿਆ ਨਹੀਂ ਮੰਡੀਆਂ ਚ ਕਿਸਾਨ ਰੋਲ ਰਿਹਾ ਸੀ ਮੈਂ ਜਾ ਕੇ ਦੇਖਿਆ ਰੋਂਦੇ ਸੀ ਉਹ ਉਹ ਕੁਝ ਕਰ ਨਹੀਂ ਸਕਦੇ ਸੀ ਤਾਂ ਉਹਦੇ ਲਈ ਫਿਰੇ ਜਥੇਬੰਦੀਆਂ ਦੀ ਜ਼ਰੂਰਤ ਪਈ ਇਸ ਕਰਕੇ ਮੈਂ ਉਹਨਾਂ ਦਾ ਪਰ ਉਹ ਜਥੇਬੰਦੀਆਂ ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋਣ ਸ਼ਿਆਸੀ ਹਿੱਤਾਂ ਤੋਂ ਪ੍ਰੇਰਿਤ ਨਾ ਹੋਣ ਇਹ ਇੱਕ ਬਦਕਿਸਮਤੀ ਹੈ ਪਰ ਹੌਲੀ-ਹੌਲੀ ਠੀਕ ਹੋ ਜਾਏਗਾ ਤੇ ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਕਿ ਸਾਡੀ ਸਰਕਾਰ ਕਿਸਾਨਾਂ ਲਈ ਬਹੁਤ ਕੁਝ ਕਰਨਾ ਚਾਹੁੰਦੀ ਹੈ ਉਹ ਵੀ ਸਰਕਾਰ ਦੇ ਲਈ ਵੀ ਇੱਕ ਤਰ੍ਹਾਂ ਨਾਲ ਪੋਜ਼ਿਟਿਵ ਵੇ ਨਾਲ ਸੋਚਣ ਔਰ ਉਸ ਤਰ੍ਹਾਂ ਦੀ ਗੱਲ ਕਰਨ ਵਿਰੋਧ ਦੇ ਲਈ ਵਿਰੋਧ ਨਾ ਕਰ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਨਾ ਕਰਨ ਤੇ ਇਹ ਸਾਡੀ ਇੱਕ ਪਾਲਿਸੀ ਵੀ ਹੈ ਤੇ ਖੇਤੀ ਦੇ ਲਈ ਜ ਕਿਸਾਨ ਨੂੰ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਸੀ ਉਹਦੀ ਵੀ ਲਿਮਟ ਵਧਾਈ ਏ ਏਸੇ ਕਰਕੇ ਕਿਉਂਕਿ ਉਹਨੂੰ ਕਰਜ਼ਾ ਤਾਂ ਲੈਣਾ ਹੀ ਪੈਂਦਾ ਜੇ ਹੋਰ ਅਦਾਰਿਆਂ ਤੋਂ ਕਿਤੇ ਲਊਗਾ ਹੁਣ ਹਰ ਕਿਸਾਨ ਪਰਿਵਾਰ ਦੇ ਸਿਰ ਤੇ ਇੱਥੇ ਜਿਹੜਾ ਸਰਵੇ ਹੋਇਆ ਉਹਦੇ ਚ ਇਹ ਆਇਆ ਕਿ 2 ਲੱਖ ਦੇ ਕਰੀਬ ਕਰਜ਼ਾ ਹੈਗਾ ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਉਸ ਦੇ ਲਈ ਵੀ ਪੋਜ਼ਿਟਿਵ ਹੈਗੀ ਆ ਸੋਚ ਰਹੀ ਆ ਔਰ ਉਹਦੇ ਲਈ ਵੀ ਅੱਛਾ ਫੈਸਲਾ ਆਏਗਾ ਪਰ ਕੋਈ ਗੱਲਬਾਤ ਤਾਂ ਕਰਨ ਵਾਲਾ ਹੋਵੇ ਉਸ ਤੋਂ ਬਾਅਦ ਵੀ ਜੇ ਤੁਸੀਂ ਅੰਦੋਲਨਾਂ 'ਤੇ ਬੈਠੇ ਰਹਿਣਾ ਫਿਰ ਇਹ ਫੈਸਲੇ ਕਿੱਧਰ ਹੋ ਜਾਣਗੇ ਤਾਂ ਇਸ ਇਹ ਬਜਟ ਦੇ ਅੰਦਰ ਜਿਹੜੀ ਕਿਸਾਨ ਦੇ ਹਿੱਤਾਂ ਨੂੰ ਸਪੈਸ਼ਲੀ ਧਿਆਨ 'ਚ ਰੱਖਿਆ ਗਿਆ ਇੱਕ ਫਿਰ 1 ਡਿਸਟ੍ਰਿਕਟ 1 ਪ੍ਰੋਡਕਟ ਇਹ ਮੇਰਾ ਖਿਆਲ ਇੱਕ ਬਹੁਤ ਹੀ ਖੂਬਸੂਰਤ ਫੈਸਲਾ ਹਰ ਜਗ੍ਹਾ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ 100 ਕਿਲੋਮੀਟਰ ਤੋਂ ਬਾਅਦ ਔਰ ਫਸਲ ਵੀ ਬਦਲ ਜਾਂਦੀ ਹੈ ਜਿਹੜੀ ਬੀਜੀ ਜਾਂਦੀ ਹੈ ਕਿਸੇ ਜਗ੍ਹਾ ਕਾਜੂ ਦੀ ਕਹਤੀ ਹੈ ਕਿਸੇ ਜਗ੍ਹਾ ਕਸ਼ਮਿਸ਼ ਦੀ ਹੈ ਕਿਸੇ ਜਗ੍ਹਾ ਕਣਕ ਦੀ ਹੈ ਕਿਸੇ ਜਗ੍ਹਾ ਜੀਰੀ ਦੀ ਹੈ ਕਿਸੇ ਜਗ੍ਹਾ ਨਾਮ ਲੈਣ ਦੀਆਂ ਗੱਲਾਂ ਨੇ ਪਰ ਉਹਨਾਂ ਦੀਆਂ ਸਮੱਸਿਆਵਾਂ ਵੀ ਅਲੱਗ-ਅਲੱਗ ਨੇ ਐਗਰੀਕਲਚਰ ਇਸੇ ਕਰਕੇ ਸਟੇਟ ਸਬਜੈਕਟ ਰੱਖਿਆ ਗਿਆ ਉਹਦੇ ਲਈ ਇੱਕੋ ਹੀ ਫੈਸਲਾ ਇੱਕੋ ਹੀ ਬਜਟ ਨਹੀਂ ਹੋ ਸਕਦਾ ਹਰ ਸਟੇਟ ਦੇ ਲਈ ਅਲੱਗ-ਅਲੱਗ ਪਰ ਮੈਨੂੰ ਬੜਾ ਅਫਸੋਸ ਹੈ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਵਾਰ ਵੀ ਇਹ ਉਹ ਮੀਟਿੰਗ ਨਹੀਂ ਕੀਤੀ ਜਾ ਕੇ ਕਿ ਸਾਡੇ ਲਈ ਆ ਨੀਤੀ ਬਣਾਓ ਸਾਡੀ ਪੰਜਾਬ ਦੀ ਆਹ ਸਮੱਸਿਆ ਜਦੋਂ ਕਿ ਹਰਿਆਣਾ 'ਚ ਤੁਸੀਂ ਦੇਖੋ ਇੱਥੇ ਗੋਭੀ 2 ਰੁਪਏ ਰੁੱਦੀ ਆ ਨਾ ਹਰਿਆਣਾ ਨੇ ਰੇਟ ਤੈਅ ਕੀਤਾ ਹੋਇਆ ਗੋਭੀ ਦਾ 750 ਰੁਪਏ ਔਰ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਲਈ ਹੁਣ ਤਾਂ 24 ਫਸਲਾਂ ਤੇ ਆ ਉਹਨਾਂ ਨੇ ਕੇਂਦਰ ਤੋਂ 800 ਕਰੋੜ ਰੁਪਏ ਲੈ ਕੇ ਕਿਸਾਨ ਨੂੰ ਦਿੱਤਾ ਤਾਂ ਕਿਸਾਨ ਨੇ ਸਾਨੂੰ ਉੱਥੇ ਵੋਟ ਕੀਤਾ ਤਾਂ ਇਹਨਾਂ ਦਾ ਅੰਦੋਲਨ ਨਹੀਂ ਚੱਲਿਆ ਤੇ ਇੱਥੇ ਵੀ ਸਟੇਟ ਗਵਰਨਮੈਂਟ ਕਰਦੀ ਨਹੀਂ ਸਾਡੀ ਸਰਕਾਰ ਕਰਨਾ ਚਾਹੁੰਦੀ ਹੈ ਇਹ ਵੀ ਲੈ ਲੈਣੋ 800 ਕਰੋੜ 1000 ਕਰੋੜ 2000 ਕਰੋੜ ਜਿੰਨਾ ਵੀ ਦੇਣਾ ਔਰ ਉਹਦੇ ਲਈ ਅਨਾਉਂਸ ਕਰ ਅਨਾਉਂਸ ਕਰਦੇ ਨਹੀਂ ਜਦੋਂ ਕਿ ਇਹਨਾਂ ਦੀ ਉਹ ਸਾਡੀ ਮੈਡਮ ਮੈਂ ਉਹਨਾਂ ਲਈ ਮਹਿਲਾ ਨੇ ਹੁਣ ਤਾਂ ਮਨਿਸਟਰ ਵੀ ਨਹੀਂ ਰਹੇ ਉਹ ਕਹਿੰਦੇ ਸੀ 5 ਮਿੰਟਸ ਦੇਵਾਂਗੇ ਕੇਜਰੀਵਾਲ ਵੀ ਕਹਿੰਦੇ ਸੀ 5 ਮਿੰਟਸ ਦੇਵਾਂਗੇ ਔਰ ਭਗਵੰਤ ਮਾਨ ਵੀ ਉਸ ਵੇਲੇ ਬੋਲਦੇ ਸੀ ਕਿਉਂ ਨਹੀਂ ਹੁਣ ਤੱਕ ਅਨਾਉਂਸ ਕੀਤਾ ਜੀ ਕੇਂਦਰ ਦੇਣਾ ਚਾਹੁੰਦਾ ਕੇਂਦਰ ਦੀਆਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕਰਦੇ ਹੈਲਥ ਦੀ ਵੀ ਇਸੇ ਤਰ੍ਹਾਂ ਜਿਹੜਾ ਹੁਣ 12 ਲੱਖ ਰੁਪਇਆ ਦਿੱਤਾ ਛੋਟ ਦਿੱਤੀ ਹੈ ਔਰ 12 75 ਦਿੱਤੀ ਹੈ ਇਹਦੇ ਤੇ ਅ ਇਨਕਮ ਟੈਕਸ ਦੀ ਔਰ ਇਹਦਾ ਇੰਨਾ ਬੜਾ ਲਾਭ ਹੋਣ ਵਾਲਾ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਪਤਾ ਲੱਗਦਾ ਕਿ 10000 ਰੁਪਏ ਦੀ ਕੀ ਵੈਲਿਊ 5000 ਦੀ ਕੀ ਆ ਔਰ ਅੱਜ ਕੱਲ ਤਾਂ ਜਿਹੜਾ ਨੌਕਰੀਆਂ 'ਚ ਵੀ ਜਿਹੜੀਆਂ ਮਿਲ ਰਹੀਆਂ ਨੇ ਉਹਦੇ 'ਚ ਕਈ ਤਾਂ 12 12 15 15000 ਤੇ ਜੌਬ ਕਰਦੇ ਆ ਉਹਨਾਂ ਦਾ ਕਿਸ ਤਰ੍ਹਾਂ ਕੰਮ ਚੱਲਦਾ ਹੋਏ ਤੇ ਪ੍ਰਧਾਨ ਮੰਤਰੀ ਜੀ ਉਸ ਦੇ ਬਾਰੇ ਸੋਚਦੇ ਆ। ਔਰ ਇਸੇ ਕਰਕੇ ਉਹਨਾਂ ਨੇ 5 ਸਾਲ ਲਈ ਹੋਰ ਇਹ ਜਿਹੜਾ ਫ੍ਰੀ ਅਨਾਜ ਹੈ ਇਹਦਾ ਵਧਾਇਆ ਪਰ ਉਹਨਾਂ ਨੂੰ ਉਹ ਨਾਲ-ਨਾਲ ਉਸ ਕਾਬਲ ਵੀ ਬਣਾਉਣਾ ਚਾਹੁੰਦੇ ਆ ਸਾਡੀ ਸਰਕਾਰ। ਤੇ ਇਸੇ ਕਰਕੇ ਐਮਐਸਐਮਈ ਜਿਹੜਾ ਹੈ ਉਹਦੇ 'ਚ ਉਹਨਾਂ ਨੇ 10 ਕਰੋੜ ਤੋਂ 20 ਕਰੋੜ ਕਰਤਾ ਔਰ 5 ਕਰੋੜ ਤੋਂ 10 ਕਰੋੜ ਕਰਤਾ ਅਲੱਗ-ਅਲੱਗ ਤਾਂ ਕਿ ਹਰ ਕੋਈ ਰੋਜ਼ਗਾਰ ਕਰ ਸਕੇ। ਔਰ ਉਹ ਉਹ ਆ ਬਾਕੀ ਵੀ ਲੋਨ ਦੇਣ ਦਾ ਵੀ ਆਸਾਨ ਕੀਤਾ ਵੈਸੇ ਮੈਨੂੰ ਪਾਰਟੀ ਨੇ ਆ ਦਿੱਤਾ ਸੀ ਮੇਰੀ ਆਦਤ ਨਹੀਂ ਮੈਂ ਵੀ ਕਿਸਾਨ ਜਾਂ ਜੱਟ ਜਾ ਬੰਦਾ ਤੇ ਮੈਂ ਉਹ ਬਹੁਤ ਸਾਰੇ ਪੜ੍ਹੇ ਲਿਖੇ ਬੰਦੇ ਆ ਨਾ ਉਹ ਲਿਖੇ ਨੂੰ ਪੜ੍ਹਦੇ ਆ ਪੜ੍ਹੇ ਨੂੰ ਲਿਖਦੇ ਆ ਦੋਈ ਕੰਮ ਕਰਦੇ ਆ ਤੇ ਮੈਂ ਜਿਹੜਾ ਕਿਸਾਨ ਹੁੰਦਾ ਮਜ਼ਦੂਰ ਹੁੰਦਾ ਮੇਰੇ ਵਰਗਾ ਉਹ ਬੜੇ 50 ਕੰਮ ਕਰਦਾ ਉਹ ਗੁੜਾਈ ਵੀ ਕਰਦਾ ਜੁਟਾਈ ਵੀ ਕਰਦਾ ਬਵਾਈ ਵੀ ਕਰਦਾ ਇਸ ਕਰਕੇ ਮੈਂ ਨਾ ਕਦੇ ਲਿਖੇ ਨੂੰ ਪੜਿਆ ਜਨਾ ਪੜੇ ਨੂੰ ਲਿਖਿਆ ਵੈਸੇ ਮੈਂ ਐਮਏ ਕਰ ਰਿਹਾ ਹਾਂ ਸੁਆਜੀ ਦੀ ਕਿਰਪਾ ਨਾਲ ਹਾਂ ਐਸੀ ਗੱਲ ਨਹੀਂ ਐਨਾ ਪਰਬੜੀ ਜੀ ਤੇ ਮੇਰਾ ਗ੍ਰੈਜੂਏਸ਼ਨ ਤੇ 골ਡ ਮੈਡਲ ਇਸ ਤਰ੍ਹਾਂ ਹੈ ਠੀਕ ਹੈ ਪਰ ਫਿਰ ਵੀ ਉਹ ਜਿਹੜੀ ਤੁਹਾਡੀ ਪਿੰਡਾਂ ਦੀ ਗੱਲ ਹੁੰਦੀ ਆ ਕਿਸਾਨੀ ਹੁੰਦੀ ਆ ਮਜ਼ਦੂਰੀ ਹੁੰਦੀ ਆ ਉਹ ਇਨਸਾਨ ਦੇ ਅੰਦਰ ਹੁੰਦੀ ਆ ਠੀਕ ਹੈ ਬਹੁਤ ਸਾਰੇ ਲੋਕ ਇਹ ਸਮਝਦੇ ਹੋਣੇ ਕਿ ਸ਼ਾਇਦ ਹਰਜੀਤ ਸਿੰਘ ਰੇਵਲ ਕਿਸਾਨ ਬਰੋਦੀ ਹੈ ਕਿਸਾਨ ਬਰੋਦੀ ਨਹੀਂ ਮੈਂ ਤਾਂ ਉਹਨਾਂ ਚੋਂ ਹੀ ਆ ਰੋਟੀ ਵੀ ਜ਼ਮੀਨ ਤੋਂ ਹੀ ਕੰਮਾ ਤੇ ਇਸ ਕਰਕੇ ਸਾਨੂੰ ਉਹਨਾਂ ਦਾ ਹਿੱਤ ਸਦਣਾ ਚਾਹੀਦਾ ਉਹ ਜਿਹੜੇ 1 1/2 ਏਕੜ 2 ਏਕੜ ਤੱਕ ਨੇ ਸਮਾਲਰ ਐਂਡ ਮਾਰਜਨਲ ਨੇ ਮੋਰ ਥੈਨ 80% ਨੇ ਉਹਦੇ ਲਈ ਸਾਡੀ ਸਰਕਾਰ ਦੀ ਸੋਚ ਆ ਪਾਰ ਸਰਕਾਰ ਦੀ ਇਸੇ ਤਰ੍ਹਾਂ ਇੰਡਸਟਰੀ ਦੇ ਲਈ ਵੀ ਸੋਚ ਹੈ ਔਰ ਜਿਹੜਾ ਵਨ ਡਿਸਟ੍ਰਿਕਟ ਵਨ ਪ੍ਰੋਡਕਟ ਆ ਉਹ ਮੈਂ ਦੱਸਦਾ ਦੱਸ ਵਿੱਚ ਰਹਿ ਗਿਆ ਸੀ ਕਿ ਇਹ ਇੱਕ ਐਡੀ ਸ਼ਾਨਦਾਰ ਖੂਬਸੂਰਤ ਯੋਜਨਾ ਬਣਾਈ ਆ ਮੋਦੀ ਜੀ ਦੀ ਸਰਕਾਰ ਨੇ ਕਿ ਜਿਹੜੇ ਡਿਸਟ੍ਰਿਕਟ ਜਿਹੜੀ ਪੈਦਾਵਾਰ ਹੁੰਦੀ ਹੈ ਉਸੇ ਦੀ ਉੱਥੇ ਪ੍ਰੋਸੈਸਿੰਗ ਹੋਵੇ ਹੁਣ ਆਲੂ ਆ ਜੇ ਉਹਦੇ ਚਿਪਸ ਬਣ ਜਾਣ ਤਾਂ ਉਹ 2.5 300 ਰੁਪਏ ਕਿਲੋ ਠੀਕ ਹੈ ਨਹੀਂ ਤਾਂ 2 ਰੁਪਏ ਕਿਲੋ ਰੁੱਲਦਾ ਉੱਥੇ ਕਿਸਾਨ ਦੇ ਖੇਤ ਚ 1 ਰੁਪਿਆ ਵੀ ਸਿੱਟਣਾ ਪੈਂਦਾ ਜੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜੇ ਇਹ ਯੋਜਨਾ ਲਾਗੂ ਹੁੰਦੀ ਹੈ ਔਰ ਸਫਲ ਹੁੰਦੀ ਹੈ ਔਰ ਜ਼ਮੀਨੀ ਲੈਵਲ ਤੇ ਜਿਸ ਤਰ੍ਹਾਂ ਦੀਆਂ ਹੋਰ ਯੋਜਨਾਵਾਂ ਬਣਾਈਆਂ ਨੇ ਤੇ ਮੈਂ ਤਾਂ ਕੋਆਪਰੇਟਿਵ ਫੀਲਡ ਚ ਵੀ ਕੰਮ ਕਰਦਾ ਔਰ ਬਹੁਤ ਸਾਲਾਂ ਤੋਂ 20 30 ਸਾਲ ਤੋਂ ਤੇ ਮੈਂ ਇੱਕ ਨੈਸ਼ਨਲ ਕੋਆਪਰੇਟਿਵ ਫੈਡਰੇਸ਼ਨ ਆ ਉਹਦਾ ਪ੍ਰੋਮੋਟਰ ਵੀ ਆ ਨਕੌਫ ਇੰਡੀਆ ਜਿਹਦੀ ਟਰਨਓਵਰ ਵੀ 5000 ਕਰੋੜ ਆ ਤੇ ਅਸੀਂ ਉਹਦੇ ਚ ਕੰਮ ਕਰਦੇ ਆ ਔਰ ਪੂਰੇ ਦੇਸ਼ 'ਚ ਕਰ ਰਹੇ ਆ ਤੇ ਉਹ ਮੈਨੂੰ ਤਾਂ ਤਾਂ ਕੋਆਪਰੇਟਿਵ ਦੇ ਬਾਰੇ ਜਾਣਕਾਰੀ ਰਹਿੰਦੀ ਹੈ ਕਿ ਸਰਕਾਰ ਨੇ ਜਿਹੜੀ ਇਹ ਸਰਕਾਰ ਮੋਦੀ ਜੀ ਦੀ ਆਈ ਅਮਿਤ ਸ਼ਾਹ ਜੀ وزیراعظم ਬਣੇ ਇਹਨਾਂ ਨੇ ਐਸੀਆਂ ਵਧੀਆ ਯੋਜਨਾਵਾਂ ਬਣਾਈਆਂ ਨੇ ਉਹ ਪੰਜਾਬ 'ਚ ਲਾਗੂ ਹੋਣੀਆਂ ਚਾਹੀਦੀਆਂ ਨੇ ਜਿਹੜੇ ਆ ਸਮਾਲ ਐਂਡ ਮਾਰਜਨਲ ਫਾਰਮਰਸ ਨੇ ਇਹਦੇ ਤੇ ਇੰਪਲੀਮੈਂਟ ਹੋ ਜੇ ਪੂਰਾ ਉਹ ਕਰਨ ਲਈ ਕਿਸਾਨ ਜਥੇਬੰਦੀਆਂ ਨੂੰ ਕੇ ਹੋਣਾ ਚਾਹੀਦਾ ਉਹਦੇ ਲਈ ਆਉਂਦੇ ਨਹੀਂ ਮੈਂ ਇਹਨਾਂ ਨੂੰ ਅਪੀਲ ਕਰਦਾ ਸਾਡੀ ਜਿਹੜੀ ਅੱਛੀ ਸੋਚ ਆ ਵਧੀਆ ਸੋਚ ਆ ਮੋਦੀ ਜੀ ਦੀ ਉਸ ਨੂੰ ਲੋ ਉਸ ਨੂੰ ਲੈ ਕੇ ਅੱਗੇ ਚੱਲੋ ਔਰ ਜੇ ਉਹ ਸੋਚ ਨੂੰ ਲੈ ਕੇ ਅੱਗੇ ਚੱਲਣਗੇ ਤਾਂ ਆਉਣ ਵਾਲਾ ਟਾਈਮ ਜਿਹੜਾ ਕਿਸਾਨ ਦਾ ਵੀ ਜਿਹੜੀ ਆਮਦਨ ਕਹਿੰਦੇ ਨੇ ਉਹ ਵਧਣੀ ਹੈ ਉਹ ਵਧੇਗੀ ਡੈਫੀਨੇਟ ਵਧੇਗੀ ਕਿਸਾਨ ਵੀ ਸੁખી ਹੋਏਗਾ ਕਿ ਜੇ 60 ਕਰੋੜ ਲੋਕ ਜਿਹੜੇ ਖੇਤੀ ਤੇ ਆਧਾਰਿਤ ਨੇ ਜੇ ਉਹ ਸੁਖੀ ਹੋਣਗੇ ਤਾਂ ਦੇਸ਼ ਵੀ ਸੁਖੀ ਹੋਏਗਾ। ਔਰ ਜਿਹੜੀ ਸਾਡੀ ਹੁਣ ਮਕਾਨ ਜਿਹੜੇ ਬਣਾ ਕੇ ਦਿੰਦੇ ਆ। ਹੁਣ ਪੰਜਾਬ ਸਰਕਾਰ ਆ ਜੇ ਉਹਨਾਂ ਯੋਜਨਾਵਾਂ ਵਿੱਚ ਸਹਿਯੋਗ ਹੀ ਨਾ ਕਰੇ। ਯੂਪੀ 'ਚ ਮਕਾਨ ਬਣ ਰਹੇ ਆ। ਹਰਿਆਣਾ 'ਚ ਵੀ ਬਣ ਰਹੇ ਆ ਜਿਹੜੇ ਬੇਘਰੇ ਜਿਹੜੇ ਹੈਗੇ ਉਹਨਾਂ ਨੂੰ ਦੇਣੇ ਆ ਘਰ। ਪੰਜਾਬ 'ਚ ਕਿਉਂ ਨਹੀਂ ਉਹ ਯੋਜਨਾ ਪੂਰੀ ਤਰ੍ਹਾਂ ਲਾਗੂ ਹੁੰਦੀ ਜੀ? ਕੇਂਦਰ ਤੋਂ ਪੈਸਾ ਆਉਂਦਾ। ਕਿ ਉਹ ਅਸੀਂ ਦਿਖਾ ਨਾ ਪਾਈਏ ਕਿ ਵੀ ਮੋਦੀ ਜੀ ਨੇ ਕੁਝ ਕਰਤਾ ਇਸ ਦੇਸ਼ ਦੇ ਲਈ। ਇਸ ਕਰਕੇ ਜੀ ਛੋਟੀ ਸੋਚ ਰੱਖਦੇ ਆ ਕਿ ਪੰਜਾਬ ਦੇ ਅੰਦਰ ਲੋਕ ਖੇਤੀ ਯੋਜਨਾਵਾਂ ਜਿਹੜੀਆਂ ਕੇਂਦਰ ਦੀਆਂ ਉਹਨਾਂ ਨੂੰ ਵੀ ਲਾਗੂ ਨਹੀਂ ਕਰਦੇ ਔਰ ਫਿਰ ਯੂਸੀ ਨਹੀਂ ਦਿੰਦੇ ਯੂਜ਼ਰ ਸਰਟੀਫਿਕੇਟ ਤੇ ਬਾਕੀ ਪੈਸਾ ਕਿੱਥੋਂ ਆਏਗਾ ਕਿਸੇ ਦੇ ਘਰ ਦਾ ਪੈਸਾ ਕਿਹੜਾ ਮਿਨਿਸਟਰ ਸੈਂਟਰ ਦਾ ਜਿਹੜਾ ਦੁਆਰਾ ਤੁਸੀਂ ਨਾ ਦਿਓ ਯੂਸੀ ਤੇ ਉਹ ਭੇਜ ਦੇਵੇ ਵੇਲ ਜਾਣਾ ਉਹਨੇ ਤਾਂ ਇਸ ਕਰਕੇ ਉਹਨਾਂ ਅਸਲੀਅਤ ਨੂੰ ਸਮਝੋ ਔਰ ਉਸਤੇ ਕੰਮ ਕਰਿਓ ਮੈਂ ਕਿਉਂਕਿ ਇਹ ਬੁੱਧੀਜੀਵੀ ਵਰਗ ਸਾਰਾ ਜਿਹੜਾ ਮੈਂ ਸਾਹਮਣੇ ਦੇਖਿਆ ਇਹ ਤੁਹਾਡਾ ਬਹੁਤ ਬੜੀ ਜ਼ਿੰਮੇਵਾਰੀ ਆ ਕਿ ਲੋਕਾਂ ਤੱਕ ਸਹੀ ਗੱਲ ਜਾਵੇ ਜਿਸ ਤਰ੍ਹਾਂ ਨਾਲ ਇਹਨਾਂ ਨੇ ਮੀਡੀਆ ਨੂੰ ਕਰਾਪਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਸਮਝਦਾ ਉਹ ਵੀ ਫ੍ਰੀ ਕਰਦਾ ਮੀਡੀਆ ਨੂੰ ਸਰਕਾਰੀ ਤੌਰ ਤੇ ਵੀ ਮੈਂ ਸਮਝਦਾ ਕਿ ਬਹੁਤ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜਿਹੜੇ ਕੰਮ ਕਰਦੇ ਹੋ ਤੁਸੀਂ ਫੀਲਡ ਦੇ ਅੰਦਰ ਪਰ ਇਹ ਜਿਹੜੀ ਕਰਾਪਟ ਪ੍ਰੈਕਟਿਸਸ ਕਰਦੇ ਆ ਇਹ ਸਰਕਾਰ ਉਹ ਨਹੀਂ ਹੋਣਾ ਚਾਹੀਦਾ ਪੰਜਾਬ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ ਔਰ ਜਿਸ ਤਰ੍ਹਾਂ ਨਾਲ ਐਡ ਦੇ ਰਹੇ ਆਂ ਯਾ ਦੇ ਰਹੇ ਆਂ ਕਿਸੇ ਨੂੰ ਕੀ ਕਰ ਰਹੇ ਆਂ ਹੁਣ ਮੈਂ ਉਹ ਇੱਥੇ ਰੱਖਣਾ ਨਹੀਂ ਚਾਹੁੰਦਾ ਉਹ ਜ਼ਰੂਰ ਰੁਕਣਾ ਚਾਹੀਦਾ ਉਹ ਤੁਸੀਂ ਰੋਕ ਸਕਦੇ ਹੋ ਪਬਲਿਕ ਨੂੰ ਜਾਗਰੂਕ ਕਰਨ ਦਾ ਸਭ ਤੋਂ ਵਧੀਆ ਮਾਧਿਅਮ ਇਹੀ ਹੈ ਤੇ ਇਸ ਲਈ ਬਾਕੀ ਮੈਂ ਤਾਂ ਆਪਦੇ ਲੋ ਜੋ ਕਹਿਣਾ ਸੀ ਕਿਹਾ ਜੇ ਕੁਝ ਰਹਿ ਗਿਆ ਤੁਸੀਂ ਮੇਰੇ ਕੋਲ ਪੁੱਛ ਲਓ ਉਹ ਵੀ ਦੱਸ ਦੂੰਗਾ ਆਉਂਦਾ ਸਾਰਾ ਹੀ ਆ ਤੇ ਹੋਰ ਕੱਲ ਮੀਟਿੰਗ ਹੈ ਮੀਟਿੰਗ ਕਿਸ ਨਾਲ ਲੱਗ ਸਕਦਾ ਕੀ ਲੋਕਾਂ ਨੂੰ ਆਉਣ ਦੀ ਸਹਾਂੀ ਹੈ ਤੇ ਵੀ ਸਾਂਝਾਉਂਦੇ ਤੁਸੀ ਜੀ ਜਿਕਰ ਕੀਤਾ ਕਿ ਮੈਂ ਕਿਸਾਨ ਆ ਜਾਂ ਫਿਰ ਜੀ ਦੇ ਨਹੀਂ ਨਹੀਂ ਅਸੀਂ ਮੀਟਿੰਗ ਦਾ ਪਾਰਟ ਇਸ ਕਰਕੇ ਨਹੀਂ ਬਣਦੇ ਪਹਿਲੀ ਗੱਲ ਸੁਣੋ ਕਿਉਂਕਿ ਸਾਰੀਆਂ ਵਿਰੋਧੀ ਪਾਰਟੀਆਂ ਸਾਡੇ ਵਰਗੀਆਂ ਨੇ ਫਿਰ ਉਹ ਕਹਿਣਗੇ ਸਾਨੂੰ ਵੀ ਬਿਠਾਓ ਇਹ ਜਿਹੜੀਆਂ ਪਾਰਟੀਆਂ ਬੈਠਦੀਆਂ ਨੇ ਨਾ ਉਹ ਕੰਮ ਬਿਗੜਦੀਆਂ ਨੇ ਸ਼ਸ਼ੀ ਇਹ ਤਾਂ ਦੀ ਗੱਲ ਕਰਦੀਆਂ ਉਸ ਤੋਂ ਪ੍ਰੇਰਿਤ ਹੋ ਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਤੇ ਕਿਸਾਨ ਦੇ ਵਿੱਚ ਸਿੱਧੀ ਗੱਲ ਹੋ ਕੇ ਨਿਪਟ ਜੇ ਉਦੋਂ ਦਾ ਇਹ ਤੋਂ ਹੋਵੇ ਔਰ ਪੰਜਾਬ ਦਾ ਵੀ ਇਹ ਤੋਂ ਹੋਵੇ ਰੋਜ਼ ਦਾ ਪੰਜਾਬ ਦਾ ਨੁਕਸਾਨ ਹੋ ਰਿਹਾ ਤੁਹਾਨੂੰ ਪਤਾ ਹੀ ਨਹੀਂ ਆ ਬਿਜ਼ਨਸ ਜਿਹੜੇ ਇੱਧਰ ਰਾਜਪੁਰੇ ਤੋਂ ਉੱਧਰਲੇ ਪਰਲੇ ਪਾਸੇ ਬੈਠੇ ਆ ਇਹ ਫਿਰ ਦੂਜੇ ਪਾਸੇ ਗੱਲ ਚਲੀ ਜਾਣੀ ਆ ਮੈਂ ਇਹਦੇ ਤੇ ਵੀ ਬੋਲ ਸਕਦਾ ਤੇ ਪਰ ਮੈਂ ਸਮਝਦਾ ਕਿ ਅੱਜ ਤਾਂ ਇਹ ਬਜਟ ਵਾਲਾ ਹੀ ਰੱਖਣੀ ਹੈ ਤੇ ਕਿਸਾਨਾਂ ਤਿਆਰ ਰੱਖ ਲਈਏ ਜਿਹੜਾ ਬੋਲਿਆ ਤੇ ਇਹ ਜਿਆਦਾ ਵਧੀਆ ਰਹੂਗਾ ਸਰ ਜੀ ਤਾਲਾ ਦੇ ਚਾਰ ਪੀਕਾ ਤੁਸੀਂ ਕਹਿ ਰਹੇ ਆਂ ਜੀ ਅਤੇ ਆਮਦੋਤ ਕੇ ਐਮਐਸ ਕੇ ਦੇਵਾਗੇ ਇਹ ਸੰਭਵ ਹੈਗਾ ਜੇ ਸਾਰੇ ਤਾਰਾ ਪੀਣ ਲੱਗ ਪੜਾ ਬਾਕੀ ਕਣਕ ਝੋਨਾ ਜਿਹੜਾ ਵਾ ਪੂਰੀ ਪੈਦਾਵਾਰ ਕਿਵੇਂ ਹੋਣੀ ਕਿਸਾਰ ਇਸ ਤਰ੍ਹਾਂ ਜੇ ਹੁਣ ਕਣਕ ਝੋਨਾ ਜਿਹੜਾ ਨਾ 12 ਰਾਜਾਂ ਝੋਨਾ ਹੁੰਦਾ 10 ਰਾਜਾਂ ਚ ਕਣਕ ਹੁੰਦੀ ਹੈ ਠੀਕ ਹੈ ਆ ਜਿਹੜੀ ਸਾਡੀ ਅਸੀਂ ਕਣਕ ਪੈਦਾ ਕਰ ਰਹੇ ਆ ਇਹਦੀ ਸਮੱਸਿਆ ਇਹ ਆ ਅਸੀਂ ਪੈਸਟੀਸਾਈਡ ਯੂਰੀਆ ਤੇ ਹੋਰ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਆ ਦੁਬਈ ਸਾਡੀ ਕਣਕ ਐਸੀ ਉਹਨਾਂ ਨੂੰ ਸਮੁੰਦਰ ਸੁੱਟਣੀ ਪਈ ਹੈ ਠੀਕ ਹੈ ਤੇ ਇਸ ਕਰਕੇ ਅਸੀਂ ਅੱਛੀਆਂ ਫਸਲਾਂ ਪੈਦਾ ਕਰੀਏ ਆਰਗੈਨਿਕ ਫਾਰਮਿੰਗ ਤੇ ਆਈਏ ਜਿਹਦੇ ਨਾਲ ਲੋਕਾਂ ਦੀ ਹੈਲਥ ਵੀ ਬਚੇ ਸਾਡਾ ਵਾਤਾਵਰਨ ਵੀ ਬਚੇ ਸਾਡੀ ਜ਼ਮੀਨ ਵੀ ਬਚੇ ਸਾਡਾ ਪਾਣੀ ਵੀ ਬਚੇ ਉਹ ਕੰਮ ਅਸੀਂ ਕਰਦੇ ਹਾਂ ਤੁਸੀਂ ਕਿਹਾ ਵੀ ਮੈਂ ਕਿਸਾਨ ਆ ਕਿਸਾਨਾਂ ਦੇ ਹੱਥ ਆ ਹਾਂ ਕਿਸਾਨਾਂ ਦੇ ਇੱਕ ਜਿਹੜੀ ਮੇਨ ਡਿਮਾਂਡ ਆ ਉਹ ਐਮਐਸਪੀ ਦੇ ਨਾਲ ਗਾਰੰਟੀ ਮੰਗਦੇ ਨੇ ਕੀ ਤੁਸੀਂ ਨਿੱਜੀ ਤੌਰ ਤੇ ਇਹ ਹੱਥ ਹੈਗੇ ਹੋ ਇਹ ਡਿਬੇਟ ਹੋਣੀ ਚਾਹੀਦੀ ਹੈ ਇਹਦੇ ਤੇ ਨਹੀਂ ਮੈਂ ਤੁਹਾਡਾ ਪੁੱਛਣਾ ਮੈਨੂੰ ਗੱਲ ਸੁਣੋ ਮੈਂ ਦੱਸਾਂ ਜੋ ਕਿਸਾਨ ਹਿੱਤ ਚੋਵੇ ਮੋਦੀ ਜੀ ਉਹ ਕਰਨ ਨੂੰ ਤਿਆਰ ਹੈ ਉਹ ਤਿਆਰ ਨੇ ਆ ਸੁਭਾਸ਼ ਜੀ ਵਰਗੇ ਵਿਦਵਾਨਾਂ ਨੂੰ ਬੁਲਾਓ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਹੋਵੇ ਇਹਦੇ ਤੇ ਆ ਆਪਸ ਚ ਬੈਸ ਹੋਵੇ ਆਪਸ ਚ ਗੱਲਬਾਤ ਹੋਵੇ ਔਰ ਗੱਲਬਾਤ ਹੋ ਕੇ ਸਹੀ ਨਤੀਜਾ ਨਿਕਲੇ ਕਿਤੇ ਇਹ ਨਾ ਹੋਵੇ ਸਾਡਾ ਐਮ ਐਸ ਪੀ ਦਾ ਕੰਮ ਖਰਾਬ ਹੋ ਜਾਏ ਕਿਉਂਕਿ ਸਰਕਾਰ ਜਿਹੜੀ ਹੈ ਨਾ ਉਹ ਖਰੀਦ ਸਕਦੀ ਹੈ ਪੀ ਡੀ ਐਸ ਲਈ 80 ਕਰੋੜ ਲੋਕਾਂ ਲਈ ਚੋਣ ਆਜੰਦੀ ਹੈ ਉਸ ਤੋਂ ਜ਼ਿਆਦਾ ਫੰਡਸ ਕਿੱਥੇ ਨੇ ਉਸ ਤੋਂ ਜ਼ਿਆਦਾ ਜਦੋਂ ਉਹ ਬੰਡਾ ਖਰੀਦਿਆ ਜਾਏਗਾ ਫਿਰ ਜਦੋਂ ਗਰੰਟੀ ਕਰਨ ਹੁਣ ਬਣ ਜਾਏਗਾ ਉਹਦੇ ਚ ਪੰਜਾਬ ਦੇ ਕਿਸਾਨ ਪੰਜਾਬ ਦੇ ਕਿਸਾਨ ਦਾ ਨੁਕਸਾਨ ਹੋ ਸਕਦਾ ਮੈਂ ਨਹੀਂ ਕਹਿੰਦਾ ਕਿ ਮੇਰੀ ਗੱਲ ਤੇ ਵਿਸ਼ਵਾਸ ਕਰੋ ਮੈਂ ਇਹ ਕਹਿੰਦਾ ਕਿ ਐਸੇ ਵਿਦਵਾਨਾਂ ਨੂੰ ਬੁਲਾਓ ਬੈਠ ਕੇ ਜਿਹੜੇ ਸੱਚਮੁੱਚ ਦੇ ਵਿਦਵਾਨ ਹੋ ਕਈ ਸਾਡੇ ਵਿਦਵਾਨ ਜਿਹੜੇ ਆ ਨਾ ਉਹ ਵੀ ਪੈਸੇ ਲੈ ਕੇ ਲਿਖ ਦਿੰਦੇ ਆ ਹੁਣ ਸਰਦਾਰ ਸਲਦਾਰਾ ਸਿੰਘ ਜਹਲ ਉਹ ਇਹ ਗੱਲਾਂ ਕਹਿੰਦੇ ਆ ਠੀਕ ਹੈ ਇਹ ਤਾਂ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਇੱਕ ਸਾਜ਼ਿਸ਼ ਦੇ ਤੌਰ ਤੇ ਇਸਤੇਮਾਲ ਕੀਤਾ ਮੋਦੀ ਜੀ ਕਿਸਾਨ ਇਹ ਤੋਂ ਪ੍ਰਧਾਨ ਮੰਤਰੀ ਨੇ ਔਰ ਸਭ ਤੋਂ ਜ਼ਿਆਦਾ ਕਿਸਾਨ ਦਾ ਹਿੱਤ ਚਾਹੁੰਦੇ ਨੇ ਜੇ ਅਸੀਂ ਬਦਲਾਅ ਨਹੀਂ ਕਰਾਂਗੇ ਸਿਸਟਮ 'ਚ ਖੇਤੀ 'ਚ ਨਹੀਂ ਕਰਾਂਗੇ ਸੁਧਾਰ ਨਹੀਂ ਕਰਾਂਗੇ ਤੇ ਸਾਡੀ ਆਮਦਨ ਕਿਵੇਂ ਵਧੇਗੀ ਕਿਸਾਨ ਦੀ ਉਹ ਡਬਲ ਕਿਵੇਂ ਕਰਨਗੇ ਉਹਦੇ ਲਈ ਚਰਚਾ ਕਰੋ ਆ ਜਿਹੜੇ ਕਿਸਾਨ ਲੀਡਰ ਨੇ ਬੈਠ ਕੇ ਕਰਨ ਆ ਜਾਣ ਠੀਕ ਹੈ ਨਾ ਤੇ ਉਹ ਜ਼ਰੂਰ ਇਹਦੇ ਤੇ ਗੱਲਬਾਤ ਕਰਕੇ ਜੇ ਜੋ ਕਿਸਾਨ ਹਿੱਤ ਚ ਜੋ ਪੰਜਾਬ ਦੇ ਹਿੱਤ ਚ ਉਹ ਹੋਣਾ ਚਾਹੀਦਾ ਫਿਰ ਕਰ ਲੋ ਕਹੋਂਗੇ ਪੰਜਾਬ ਮਾਰਤਾ ਇਹ ਇਹ ਨਹੀਂ ਕਹਿਣਾ ਕਿ ਇਹਨਾਂ ਨੇ ਇਹ ਕੰਮ ਕਰਤਾ ਪਰ ਤੁਸੀਂ ਸਰਕਾਰ ਚ ਕੀ ਦ੍ਰਿਸ਼ਟਾਚ ਤੁਸੀ ਬੈਠੇ ਹਾਂ ਪੰਜਾਬ ਦੇ ਵਿੱਚ ਕਿਸਾਨ ਆਪਣੀ ਸੰਘਰਸ਼ ਦੇ ਰਾਹ ਤੇ ਤੁਹਾਡੀ ਜਿਹੜੀ ਭਾਰਤ ਵਾਲੀ ਪੰਜਾਬ ਉਖਾਈ ਆ ਉਹਦੀ ਕੀ ਪਹੁੰਚ ਹੈ ਕਿਸ ਤੰਗ ਨਾ ਇਹਨਾਂ ਨੂੰ ਕਿਸ ਤਾਗਰ ਨਾ ਦੇ ਪੰਜਾਬ ਦੀ ਅਸੀਂ ਤਾਂ ਬਹੁਤ ਅਸੀਂ ਬਹੁਤ ਸਤਕਾਰ ਦੀ ਨਜ਼ਰ ਨਾਲ ਦੇਖਦੇ ਹਾਂ ਮੈਂ ਉਹ ਗੱਲ ਨਾ ਇੱਥੇ ਕਹਿਣੀ ਨਹੀਂ ਚਾਹੁੰਦਾ ਅਸਵਾਸ਼ ਜੀ ਵੀ ਜਾਂਦੇ ਰਹੇ ਆ ਵੀ ਇਥੇ ਆ ਬੈਠੇ ਨੇ ਇਹ ਤੱਕ ਬਾਹਰ ਅਸੀਂ ਜਾਂਦੇ ਰਹੇ ਹਾਂ ਅਸੀਂ ਵਿੱਚ ਨਹੀਂ ਬੈਠਦੇ ਸੀ ਬਾਹਰ ਬੈਠ ਕੇ ਜੇ ਕੋਈ ਨਾਰਾਜ਼ ਹੁੰਦਾ ਸੀ ਉਹਨੂੰ ਫਟਾਫਟ ਅੰਦਰ ਪਜਾਓ ਜੇ ਕੋਈ ਹੋਰ ਹੋ ਗਿਆ ਬਦ ਰਹਿਤਾ ਇਹਨਾਂ ਦੀਆਂ ਗਾਲਾਂ ਵੀ ਸੁਣ ਲਈਆਂ ਹੋਰ ਵੀ ਅਪਸ਼ਬਦ ਵੀ ਸੁਣ ਲੈਣੇ ਉਸ ਦੇ ਬਾਵਜੂਦ ਵੀ ਉਹ ਕਰਨਾ ਸਾਨੂੰ ਤਾਂ ਅਸੀਂ ਕਿਸ ਤਰ੍ਹਾਂ ਇਹ ਕਲੇਸ਼ ਨਿਪਟੇ ਕਿਉਂਕਿ ਜਿਹੜਾ ਉਹ ਬੈਠੇ ਨੇ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਜਿਹੜੀਆਂ ਸੜਕਾਂ ਬੰਦ ਹੋ ਜਾਂਦੀਆਂ ਨੇ ਲੋਕ ਜਿਹੜੇ ਆ ਇਨਵੈਸਟਮੈਂਟ ਇਨਵੈਸਟਰ ਕਿੱਥੇ ਕਰਦਾ ਜਿਹੜਾ ਸ਼ਾਂਤ ਏਰੀਆ ਹੋ ਹੌਣ ਇੱਕ ਤਾਂ ਇਹਨਾਂ ਨੇ ਗੈਂਗਸਟਰ ਲਿਆ ਤੇ ਦੂਜਾ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤੇ ਜਿਹੜਾ ਵਪਾਰੀ ਆ ਉਹ ਸੋਚਦਾ ਯਾਰ ਮੈਂ ਕਿਉਂ ਪੈਸਾ ਇੱਥੇ ਲਾਵਾਂ ਮੈਂ ਨਾਲ ਹਰਿਆਣਾ ਛਲਾ ਦੂੰਗਾ ਰੁਪਈ ਚਲਾ ਦੂੰਗਾ ਸਾਡੀ 10000 ਕਰੋੜ ਦੀ ਜਿਹੜੀ ਹੌਜ਼ਰੀ ਦੇ ਉੱਤੇ ਦੂਜੀ ਇੰਡਸਟਰੀ ਸੀ ਚਮੜੇ ਦੀ ਉਹ ਚਲੀ ਗਈ ਨਾ ਐਸੇ ਕਰਕੇ ਗਏ ਹੋਰ ਤਾਂ ਕੋਈ ਕਾਰਨ ਨਹੀਂ ਸੀ ਤੇ ਇਸ ਕਰਕੇ ਸਾਡੀ ਇੰਡਸਟਰੀ ਨਾ ਜਾਵੇ ਹੋਰ ਇਨਵੈਸਟਮੈਂਟ ਆਉਣ ਮਾਨ ਸਾਹਿਬ ਤਾਂ ਝੂਠ ਬੋਲਦੇ ਰਹਿੰਦੇ ਕਿ ਇੰਨੀ ਇਨਵੈਸਟਮੈਂਟ ਆ ਗਈ ਉਹ ਆਇਆ ਹੋਇਆ ਕੁਝ ਨਹੀਂ ਅਸਾ ਜੇ ਆਇਆ ਹੋਵੇ ਤਾਂ ਆਪਣੇ ਪੰਜਾਬ ਦੀ ਇਹ ਹਾਲਤ ਹੋਵੇ ਬੱਚੇ ਸਾਡੇ ਜਿਵੇਂ ਜਾਂਦੇ ਆ ਫਿਰ ਆਉਂਦੇ ਆ ਜੋ ਬੁਰੀ ਹਾਲਤ ਹੁੰਦੀ ਹੈ ਉਹਨਾਂ ਦੀ ਸਭ ਕੁਝ ਵੇਚ ਕੇ ਪੈਸਾ ਲਾਉਂਦੇ ਆ ਤੇ ਉਹ ਮੇਰੇ ਖਿਆਲ ਬੜੀ ਮੰਦ ਭਾਗੀ ਗੱਲ ਆ ਸਾਡੇ ਲਈ ਸਾਡੀਆਂ ਸਰਕਾਰਾਂ ਲਈ ਸਾਹਿਬ ਜੀ ਇਹ ਬਜਟ ਕੇਸ਼ ਹੈ ਤੁਸੀਂ ਬਜਟ ਦੀ ਗੱਲ ਕੀ ਬਜਟ ਦੇ ਵਿੱਚ ਜਿਦਾਂ ਆਮ ਤੌਰ ਤੇ ਕਿਸਾਨ ਸਾਡਾ ਜਿਹੜਾ ਕਿਸਾਨ ਨੂੰ ਆਪਾਂ ਕੀ ਗੱਲ ਕਰਦੇ ਹਾਂ ਜਿਦੋਂ ਕਿਸਾਨਾਂ ਦੇ ਕਰਜ਼ਿਆਂ ਦੀ ਜਦੋਂ ਗੱਲ ਆਉਂਦੀ ਹੈ ਇਹ ਕਰਜ਼ਿਆਂ ਦੇ ਮਾਮਲੇ ਵਿੱਚ ਦੂਜਿਆਂ ਨੂੰ ਆਪਾਂ ਸਰਪਟਕ ਕਰਾ ਗਿਆ ਨੂੰ ਆਪਾਂ ਨੇ 2.2 ਸੌ ਕਰੋੜ ਦੀ ਜਿਹੜੀ ਹੋਰ ਰਾਹ ਦਿੱਤੀ ਤੇ ਕਿਸਾਨਾਂ ਵਾਸਤੇ ਕਿਉਂ ਨਹੀਂ ਕੀਤਾ ਗਿਆ ਕੋਈ ਰਾਜ ਅਰੇ ਭਾਈ ਗੱਲ ਸੁਣ ਇੱਕ ਕਿਸਾਨਾਂ ਵਾਸਤੇ ਸਾਰਾ ਕੁਝ ਹੋ ਜਾਣਾ ਸੀ ਇਨ੍ਹਾਂ ਜਥੇਬੰਦੀਆਂ ਨੇ ਕਰਵਾਇਆ ਕਦੇ ਪੁੱਛਿਓ ਮੈਂ ਉਹ ਇਸ ਵੇਲੇ ਨਹੀਂ ਬੋਲਣਾ ਚਾਹੁੰਦਾ ਮੌਕਾ ਨਹੀਂ ਹੈ ਹਰ ਗੱਲ ਹਰ ਮੌਕੇ ਤੇ ਨਹੀਂ ਬੋਲੀ ਜਾਂਦੀ ਸਾਡੀ ਸਰਕਾਰ ਮੋਦੀ ਜੀ ਤਾਂ ਸਭ ਕੁਝ ਕਰਨਾ ਚਾਹੁੰਦੇ ਆ ਕੋਈ ਬੈਠ ਕੇ ਗਲਤੀ ਕਰੇ ਜੇ ਉਸ ਤੋਂ ਬਾਅਦ ਫੇਰ ਡੰਡਾ ਲੈ ਕੇ ਟੰਡੇਵਾਲ ਜੀ ਬੈਠ ਜਾਣਗੇ ਕੀ ਕਰਾਂਗੇ ਨਹੀਂ ਤੁਮ ਮੌਕਾ ਦਿੱਤਾ ਨਾ ਕਿ ਉਹ ਤੁਸੀਂ ਆਫਰ ਕੋਈ ਮੌਕਾ ਨਹੀਂ ਦਿੱਤਾ ਅਰੇ ਭਾਈ ਇੱਕ ਇੱਕ ਮਿੰਟ ਸੁਣੋ ਗੱਲ ਮੈਂ ਨਹੀਂ ਬੋਲਣਾ ਚਾਹੁੰਦਾ ਤੁਸੀਂ ਮੇਥੋਂ ਬੁਲਾ ਲਓ ਠੀਕ ਹੈ ਉਹਦਾ ਕਾਰਨ ਆ ਮੈਂ ਤੁਹਾਨੂੰ ਦੱਸਦਾ ਆ ਰੋਦਾ ਸਿੰਘ ਜੀ ਠੀਕ ਹੈ ਇਹਨਾਂ ਨੇ ਆਪਦੀ ਗੱਡੀ ਤੇ ਆਪ ਹੀ ਖੁੰਡਾ ਮਾਰ ਲਿਆ ਆਪ ਹੀ ਸ਼ੀਸ਼ਾ ਤੋੜ ਲਿਆ ਮੀਟਿੰਗ ਚ ਨਾ ਜਾਣ ਕਿਵੇਂ ਇਹਨਾਂ ਨੂੰ ਹਸ ਜੋੜ ਕੇ ਲੈ ਕੇ ਗਏ ਸੀ ਉਹ ਸੀ ਜਾਣਦੇ ਇਹ ਰੀਡਿੰਗ ਸੈਸ਼ਨ ਬਹੁਤ ਆਈਆਂ ਉਹ ਮੈਂ ਇਹ ਡਿਸਕਸ ਕਰਨ ਵਾਲੀਆਂ ਨੇ ਟਾਈਮ ਨਿਕਲ ਗਿਆ ਅੱਗੇ ਅੱਛਾ ਟਾਈਮ ਆਵੇ ਉਹਦੀ ਇੰਤਜ਼ਾਰ ਕਰਦੇ ਆ ਉਸ ਨੂੰ ਸ਼ੁਰੂ ਕਰਾਂਗੇ ਕਿਸਾਨ ਨੀਤੀ ਗੱਲ ਹੋਵੇ ਠੀਕ ਹੈ ਨਾ ਜੇ ਪੰਜਾਬ ਚ ਤਾਂ ਕਿਸਾਨ ਨੀਤੀ ਗੱਲੋਂ ਤਾਂ ਪੰਜਾਬ ਦਾ ਭਲਾ ਹੋ ਨਹੀਂ ਤਾਂ ਨਹੀਂ ਹੁਣ ਇਹ ਹੁਣ ਠੇਕਾ ਲੈ ਲਿਆ ਪੂਰੇ ਦੇਸ਼ ਦਾ ਹੁਣ ਮੈਂ ਦੱਸਿਆ ਨਾ ਪੂਰੇ ਦੇਸ਼ ਦੀ ਨੀਤੀ ਨਹੀਂ ਬਣ ਸਕਦੀ ਇੱਕ ਜੇ ਬਣਾਵਾਂਗੇ ਉਹ ਵੀ ਨੁਕਸਾਨ ਇਹਨੂੰ ਕੀ ਪਤਾ ਕਿ ਨਾਰੀਅਲ ਦੀ ਖੇਤੀ ਦੀ ਕੀ ਪ੍ਰੋਬਲਮ ਇਹਨਾਂ ਨੂੰ ਕੀ ਪਤਾ ਕਿ ਇਹਦੀ ਕਾਜੂ ਦੀ ਖੇਤੀ ਦੀ ਕੀ ਪ੍ਰੋਬਲਮ ਇਹ ਕਹਿੰਦੇ ਉਹਦੀ ਵੀ ਨੀਤੀ ਸਾਡੀ ਬਣਾਉਣੀ ਇੱਥੋਂ ਬੈਠ ਕੇ ਬਣਾਉਣਗੇ ਮੇਰੇ ਬਾਪਾ ਤੁਸੀਂ ਕਹਿ ਰਹੇ ਤੁਹਾਡੀ ਸਰਕਾਰ ਜਿਹੜੀ ਹੈ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ ਪਰ ਉਹ ਇੰਨੀਆਂ ਮੀਟਿੰਗਾਂ ਨਹੀਂ ਤਾਂ ਕੇਂਦਰ ਦੇ ਮੰਤਰੀ ਕਿਸਾਨਾਂ ਦੇ ਅਸਫਲ ਰਹੇ ਕੇਂਦਰ ਦੇ ਅਧਿਕਾਰੀ ਵੀ ਅਸਫਲ ਰਹੇ ਫਿਰ ਕਿਸਾਨਾਂ ਨੂੰ ਸਮਝਾਉਣ ਦੇ ਦੇਖੋ ਮੰਤਰੀ ਉੱਥੋਂ ਚੱਲ-ਚੱਲ ਕੇ ਆਏ ਨੇ ਸਾਡੀ ਸਰਕਾਰ ਨੇ ਹੋਰ ਕਿੰਨੀਆਂ ਐਫਰਟਸ ਕੀਤੀਆਂ ਨੇ ਇਹ ਸ਼ਾਇਦ ਜੇ ਤੁਸੀਂ ਜਾਣ ਜੋਗੇ ਤੁਸੀਂ ਖੁਦ ਕਹੋਗੇ ਕਿ ਇਹ ਕਿੰਨਾ ਗਲਤ ਕੰਮ ਹੋਇਆ ਔਰ ਮંત્રી ਤਾਂ ਉੱਥੇ ਆਪਣੇ ਦਫ਼ਤਰਾਂ 'ਚ ਬੈਠ ਕੇ ਹੀ ਨਹੀਂ ਮਿਲਦੇ ਹੁੰਦੇ ਸੀ ਕਾਂਗਰਸ ਦੇ ਮੰਤਰੀਆਂ ਨੂੰ ਦੇਖਦੇ ਸੀ ਨਾ ਮੰਤਰੀ ਇਹਨਾਂ ਦੇ ਪਿੱਛੇ ਆ ਕੇ ਬੈਠਦੇ ਆ ਮਿਲਦੇ ਆ ਇਹਨਾਂ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੇ ਆ ਕਿ ਆਹ ਲੈ ਲਓ ਆਹ ਲੈ ਲਓ ਇਹ ਕੁਝ ਮੰਨਣ ਨੂੰ ਹੀ ਚਾਹ ਨਹੀਂ ਹੈ ਇਹਨਾਂ ਨੂੰ ਸਮਝਾਉ ਕਿਉਂ ਨਹੀਂ ਪਾ ਰਹੇ ਕਿਸਾਨਾਂ ਨੂੰ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਸਮਝਾ ਭਾਈ ਕਿਸਾਨ ਕਿਸਾਨ ਦਾ ਉਹ ਗੱਲ ਸੁਣੋ ਗੱਲ ਜੇ ਕਿਸਾਨ ਨਾ ਸਮਝਦਾ ਹੋਵੇ ਹਰਿਆਣਾ 'ਚ ਸਾਨੂੰ ਵੋਟ ਕਿੱਥੋਂ ਕਰਦਾ ਅਸੀਂ ਜਿੱਤਦੇ ਕਿਵੇਂ ਹੁਣ ਦਿੱਲੀ ਚ ਅਸੀਂ 11 ਸੀਟਾਂ 14 ਸੀਟਾਂ ਕਿਸਾਨ ਡੋਮੀਨੇਟਰ ਸੀਟਾਂ ਜਿੱਤਦੇ ਆ ਜੇ ਉਹ ਸਾਨੂੰ ਵੋਟਾਂ ਕਰਦੇ 11 ਦੀ 11 ਕਿਵੇਂ ਜਿੱਤੇ ਸਾਨੂੰ ਵੋਟ ਕਰਦੇ ਆ ਸਾਡੀ ਸਰਕਾਰ ਕਿਸਾਨ ਇਹਤੂ ਆ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਦੇਣਾ ਚਾਹੁੰਦੇ ਆ ਲੈਣਾ ਨਹੀਂ ਚਾਹੁੰਦੇ ਮਤਲਬ ਭਾਈ ਲੈਂਡ ਤੇ ਦੇਣ ਦਾ ਵੀ ਤਰੀਕਾ ਹੁੰਦਾ ਪੂਰੇ ਦੇਸ਼ ਦਾ ਸੌਦਾ ਕਰਨ ਲੱਗ ਜਾਏ ਕਿੱਥੋਂ ਹੋਊਗਾ ਖਾਲੀ ਪੰਜਾਬ ਦੀ ਗੱਲ ਕਰ ਲੈਣ ਹਰਿਆਣੇ ਦੀ ਗੱਲ ਕਰ ਲੈਣ ਹੋ ਜਾਊਗਾ ਹਰਿਆਣੇ ਚ ਤਾਂ ਕਿਸਾਨ ਨੂੰ ਪ੍ਰੋਬਲਮ ਹੀ ਨਹੀਂ ਆ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਕੰਮ ਕਰੇ ਉਹ ਲੈਣਾ ਹੀ ਨਹੀਂ ਚਾਹੁੰਦੀ ਪੰਜਾਬ ਸਰਕਾਰ ਲੈਣਾ ਹੀ ਨਹੀਂ ਚਾਹੁੰਦੀ ਇਹ ਤਾਂ ਇਹ ਤਾਂ ਇਹ ਡੰਡਾ ਖੜਾ ਕਰਨਾ ਚਾਹੁੰਦੇ ਆ ਇਹ ਇਹਨਾਂ ਦੀ ਸਿਆਸਤ ਹੈ ਇਹਨਾਂ ਨੂੰ ਤਾਂ ਇੱਥੋਂ ਇਹਨਾਂ ਦਾ ਡੰਡਾ ਥੋੜ ਨੂੰ ਵੱਡਣਾ ਪੈਣਾ ਜੇ ਕਿਸਾਨ ਨੂੰ ਬਚਾਉਣਾ ਜੇ ਪੰਜਾਬ ਨੂੰ ਬਚਾਉਣਾ ਖਾਲੀ ਕਿਸਾਨ ਨਹੀਂ ਜੇ ਪੰਜਾਬ ਬਚਾਉਣਾ ਇਹਨਾਂ ਦਾ ਜੋ ਕਰਤਾ ਪੰਜਾਬ ਦਾ ਐਨੀ ਦੁਰਦਸ਼ਾ ਕਰਤੀ ਆ ਇਹ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ ਇਹਨਾਂ ਨੇ ਕੋਈ ਪੰਜਾਬ ਬਣਾ ਤਾ ਇਹ ਕਹਿੰਦੇ ਸੀ ਅਸੀਂ ਬਦਲਣ ਲਈ ਆ ਆਏ ਆ ਇਹਨਾਂ ਨੇ ਵਿਗਾੜਤਾ ਇਹ ਕੋਈ ਗੱਲ ਹੈ ਹੁਣ ਮੇਰਾ ਖਿਆਲ ਹੈ ਵੀ ਕਾਫੀ ਕੁਝ ਹੋ ਗਿਆ ਹੁਣ ਤੁਸੀਂ ਮੇਰੇ ਕੋਲ ਕੋਈ ਜਿਕ ਅਮਰੀਕਾ ਤੋਂ ਜਿਹੜੀ ਬੋਦੀ ਜਹਾਜ਼ ਕਹਿੰਦੇ ਆ ਰਹੇ ਨੇ ਇੱਕ ਹੋਰ ਅੱਜ ਦੀ ਖਬਰ ਹੈ ਆ ਜਾਊਗਾ ਤਾਂ ਤੁਸੀਂ ਕੀ ਲੱਗਦੇ ਹੋ ਜਾਂ ਪੰਜਾਬ ਦੇ ਵੱਲੋਂ ਜੇ ਤੁਸੀਂ ਪੰਜਾਬ ਪੰਜਾਬ ਭਾਜਪਾ ਦੀ ਕਮੇਟੀ ਕਰਦੇ ਹੋ ਤਾਂ ਸੱਚੀ ਕਿ ਲਿਖ ਕੇ ਭੇਜਦੇ ਬਾ ਸਰਕਾਰ ਨੂੰ ਆਪਣੇ ਵੱਲੋਂ ਗੱਲ ਸੁਣੋ ਭਰਾ ਗੱਲ ਸੁਣੋ ਗੱਲ ਸੁਣੋ ਗੱਲ ਸੁਣੋ ਪੰਜਾਬੀ ਔਰ ਸਿੱਖ ਦੁਨੀਆ 'ਚ ਜਿੱਥੇ ਰਹਿੰਦੇ ਆ ਉੱਥੋਂ ਦਾ ਕਾਨੂੰਨ ਮੰਨਦੇ ਆ ਉਥੇ ਸਤਕਾਰਿਤ ਨੇ ਔਰ ਉਥੇ ਸਰਕਾਰਾਂ ਚ ਨੇ ਉੱਥੋਂ ਦੇ ਬڑے-ਬڑے ਬਿਜ਼ਨਸਮੈਨ ਨੇ ਇਲੈਗਲ ਜਾਣ ਨੂੰ ਕਿਉਂ ਪ੍ਰਮੋਟ ਕਰਦੇ ਆ ਅਸੀਂ ਗੈਰਕਾਨੂੰਨੀ ਕੰਮ ਕਿਉਂ ਕਰੀਏ ਪਹਿਲੀ ਗੱਲ ਤਾਂ ਇਹ ਆ ਜਿਹੜਾ ਸਿੱਖ ਹੋ ਕੇ ਇਹ ਗੱਲ ਕਰਦਾ ਮੇਰਾ ਖਿਆਲ ਆ ਸਿੱਖੀ ਦੀ ਇੱਕ ਸ਼ਾਨ ਅਲੱਗ ਆ ਗੁਰੂ ਸਾਹਿਬ ਨੇ ਸਾਨੂੰ ਸੜਕਾਂ ਨਹੀਂ ਬਣਾ ਕੇ ਦਿੱਤੀਆਂ ਸੀ ਗੁਰੂ ਸਾਹਿਬ ਨੇ ਸਾਨੂੰ ਫਲਾਈਓਵਰ ਨਹੀਂ ਬਣਾਏ ਸੀ ਗੁਰੂ ਸਾਹਿਬ ਨੇ ਸਾਡੀ ਕੌਮ ਖੜੀ ਕੀਤੀ ਆ ਗਰੀਬਾਂ ਨੂੰ ਖੜੇ ਕੀਤਾ ਇੱਕ ਸਾਨੂੰ ਚਰਿੱਤਰ ਦਿੱਤਾ ਸਾਨੂੰ ਤਿਆਗ ਤਪੱਸਿਆ ਦਿੱਤੀ ਔਰ ਸਾਨੂੰ ਸ਼ਹਾਦਤਾਂ ਦੇਣ ਦੀ ਤਾਕਤ ਦਿੱਤੀ ਇਸ ਲਈ ਉਹਨੂੰ ਕਿਉਂ ਵਿਗਾੜਦੇ ਆ ਕਿਉਂ ਗਲਤ ਲੋਕਾਂ ਦੀ ਮਦਦ ਕਰਦੇ ਆ ਅਸੀਂ ਕਾਨੂੰਨ ਨਹੀਂ ਤੋੜਨਾ ਕੋਈ ਸਿੱਖ ਨਹੀਂ ਕਾਨੂੰਨ ਤੋੜੇਗਾ ਉਸ ਨੂੰ ਕਦੇ ਪ੍ਰਮੋਟ ਨਹੀਂ ਕਰਾਂਗੇ ਇਹ ਥੋੜਾ ਜਿਹਾ ਸਭ ਪਤਾ ਕੀ ਹੈ ਹਾਂਜੀ ਅਕਿ ਨੌਜਵਾਨ ਜਿਹੜਾ ਗੈਰ ਕਾਨੂੰਨੀ ਤੌਰ ਤੇ ਇਨਪੂ ਦਾਖਲ ਹੋਇਆ ਚੰਗੀ ਠੀਕ ਹੈ ਮੰਨੇ ਆ ਇਹ ਕਾਨੂੰਨਾਂ ਦੀ ਗੱਲ ਕੀ ਹੈ ਪਰ ਕਿਉਂ ਉਹਨਾਂ ਦੀ ਜਾਣ ਦੀ ਮਜਬੂਰੀ ਕਿਉਂ ਬਣੀ ਕੀ ਉਹ ਮੈਂ ਉਹ ਤਾਂ ਪ੍ਰਾਜੀ ਮੈਂ ਹੱਥ ਜੋ ਮੈਂ ਪਹਿਲਾਂ ਬੋਲ ਕੇ ਹਟਿਆ ਕਿ ਵੀ ਉਹਨਾਂ ਲਈ ਅਸੀਂ ਇੱਥੇ ਰੋਜ਼ਗਾਰ ਦੇ ਉਪਰਾਲੇ ਨਹੀਂ ਮੁਹैया करवा ਸਕੇ ਇਸ ਕਰਕੇ ਗਏ ਨੇ ਉਹ ਸਾਡੇ ਲਈ ਇੱਕ ਬਦਲੂਮਾ ਦਾਗ ਆ ਉਹ ਸਾਨੂੰ ਕਰਨੇ ਪੈਣੇ ਆ ਜੇ ਅਸੀਂ ਨਹੀਂ ਕਰਦੇ ਆ ਤਾਂ ਵੀ ਉਹਦੀ ਵੀ ਧਰਤੀ ਸਰਕਾਰ ਕੀ ਕਰਨਾ ਚਾਹੁੰਦੀ ਆ ਜਿਹੜੀ 5 5 ਕਰੋੜ ਤੋਂ 10 ਕਰੋੜ ਕਰਤੀ 10 ਕਰੋੜ ਤੋਂ 20 ਕਰੋੜ ਕਰਤੀਆਂ ਜਿਹੜੀਆਂ ਯੋਜਨਾਵਾਂ ਉਹ ਇਹੀ ਤਾਂ ਹੈ ਕਿਉਂਕਿ ਹੁਣ ਪੈਸੇ ਦੀ ਵੈਲਿਊ ਇੰਨੀ ਘਟ ਗਈ ਇਸ ਕਰਕੇ ਕੋਈ ਵੀ ਨੌਜਵਾਨ ਜਿਹੜਾ ਕਈ ਤਾਂ ਲੋਨ ਬਿਨਾਂ ਗਾਰੰਟੀ ਤੋਂ ਮਿਲਦੇ ਆ ਉਹਦੀ ਵੀ ਕਰਤਾ ਜ਼ਮੀਨੀ ਪੱਧਰ ਤੇ ਉੱਤੇ ਜੇ ਤੁਸੀਂ ਇਹੋ ਜਾਣੇ ਆ ਨਾ ਸਾਡੇ ਨੌਜਰ ਕਿਉਂ ਜਾਂਦੇ ਤੇ ਇੰਡਸਟਰੀ ਡਿਪਾਰਟਮੈਂਟ ਤੋਂ ਉਹ ਫਾਰਮ ਭਰ ਕੇ ਜਾਂਦੇ ਇੰਡਸਟਰੀ ਡਿਪਾਰਟਮੈਂਟ ਦਾ ਤਾਂ ਕੋਟਾ ਹੁੰਦਾ ਜਾਂ 5 ਹੈ 10% ਵਿੱਚ ਦਿੱਸਖਦੇ ਤੇ ਜੇ 100 ਬੰਦੇ ਨੇ ਅਪਲਾਈ ਕੀਤਾ ਤੇ 5 ਬੰਦੇ ਬੈਕ ਇਹ ਸਟੇਟ ਗਵਰਨਮੈਂਟ ਦਾ ਜਿਹੜਾ ਹੁੰਦਾ ਠੀਕ ਹੈ ਨਾ ਜੇ ਹਰਿਆਣੇ 'ਚ ਕੋਈ ਦਿੱਕਤ ਹੋਵੇ ਯੂਪੀ 'ਚ ਹੋਵੇ ਉਹ ਤੁਸੀਂ ਮੈਨੂੰ ਦੱਸੋ ਮੈਂ ਸਰਕਾਰ ਨਾਲ ਗੱਲ ਕਰ ਸਕਦਾ ਇਹ ਉਹ ਗੱਲ ਤਾਂ ਸੁਣ ਲਓ ਯਾਰ ਗੱਲ ਸੁਣ ਲਓ ਮਾਨਸਾ ਦੇ ਬੱਚੇ ਪੰਜਾਬ ਨੂੰ ਬਾਕ ਗੁਜਰਾਤ ਦੇ ਬੱਚੇ ਸੀ ਜਿਹੜੇ ਫਿਰ ਕੀ ਹੋ ਗਿਆ ਉਸੀ ਕਹਿ ਰਹੇ ਕਿ ਉਹ ਆਪਣੀ ਸਮੱਸਿਆ ਦੇਖਣਗੇ ਨਾ ਤੁਸੀਂ ਉਹਦੀ ਕਿਉਂ ਹੁਣ ਚਿੰਤਾ ਕਰੀ ਜਾਂਦੇ ਹੋ ਆਪਾਂ ਤਾਂ ਆਪਣੀ ਕਰੀਏ ਆਪਣੀ ਤਾਂ ਨਵੇੜਲੀ ਹੈ ਨਾ ਉਹ ਹੀ ਨਿਪਟੇਗੀ ਆਪੋਜੀਸ਼ਨ ਨੇ ਲੈਫਟ ਕਰਦੀ ਹੈ ਇਹ ਵੀ ਜਿਹੜਾ ਬਾਹਰੋਂ ਜਹਾਜ਼ ਆਇਆ ਜਿਹੜਾ ਡੀਪੋਟ ਕਿਤੇ ਦਾ ਪੰਜਾਬ ਨੂੰ ਵੀ ਫੇਮ ਕਰਨ ਦਾ ਉਹ ਪੰਜਾਬ ਚ ਉਤਾਰਾ ਉਹ ਬਾਈ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਗੁਰੂ ਨਾਨਕ ਦੇਵ ਨੇ ਕਦੇ ਵੀ ਪੰਜਾਬ ਦੀ ਗੱਲ ਨਹੀਂ ਕੀਤੀ ਹਿੰਦੁਸਤਾਨ ਦੀ ਗੱਲ ਕੀਤੀ ਹੈ ਜਦੋਂ ਉਹਨਾਂ ਨੇ ਬਾਬਰ ਦੇ ਜ਼ੁਲਮਾਂ ਦਾ ਵਰਣਨ ਕੀਤਾ ਖੁਰਾਸਾਨ ਖਸਮਾਨਾ ਕੀਤਾ ਹਿੰਦੁਸਤਾਨ ਰਹਾ ਐਤੀ ਮਾਰ ਪਈ ਕੁਰਲਾਣੇ ਤੇ ਕੀ ਦਰਦ ਨਾ ਆਇਆ ਹਿੰਦੁਸਤਾਨ ਦੀ ਗੱਲ ਕਰਿਆ ਕਰੋ ਇਹ ਪੰਜਾਬ ਜੇ ਕੋਈ ਬੰਬ ਆ ਕੇ ਸਾਡੇ ਤੇ ਅਟੈਕ ਹੋ ਜਾਊਗਾ ਹਰਿਆਣਾ ਤੇ ਦੇ ਬਾਰਡਰ ਤੇ ਡਿੱਗ ਪੂਗਾ ਤਾਂ ਉਹਨੇ ਪੁੱਛਣਾ ਵੀ ਇਹ ਪੰਜਾਬੀ ਮਰ ਰਿਹਾ ਜਾਂ ਹਰਿਆਣਵੀ ਮਰ ਰਿਹਾ ਸਾਰਿਆਂ ਤੇ ਹਮਲਾ ਹੁੰਦਾ ਇਹ ਦੇਸ਼ ਤੇ ਹਮਲਾ ਹੁੰਦਾ ਇਹ ਦੇਸ਼ ਦੀ ਸਮੱਸਿਆ ਹੈ ਬਹੁਤ ਸਟਰਲ ਉਹ ਜਿੱਥੇ ਵੀ ਬਹੁਤ ਜ਼ਿਆਦਾ ਇਹਦੇ ਨਾਲ ਇਹਦੇ ਨਾਲ ਕੋਈ ਬਦਨਾਮੀ ਨਹੀਂ ਹੁੰਦੀ ਉਹਨਾਂ ਦਾ ਰੂਟ ਜਿਹੜਾ ਨਾ ਪਾਕਿਸਤਾਨ ਤੋਂ ਪਾਕਿਸਤਾਨ ਤੋਂ ਸਭ ਤੋਂ ਨੇੜੇ ਪੈਂਦਾ ਹੈ ਅਮਰਸਰ ਇਸ ਕਰਕੇ ਇੱਥੇ ਉਤਰ ਜਾਂਦਾ ਉਹਦੀ ਕੋਈ ਗੱਲ ਨਹੀਂ ਆ ਉਹਦੀ ਚਿੰਤਾ ਨਾ ਕਰੋ ਅਸੀਂ ਉਹ ਰੂਟ ਤੇ ਬੰਨੇ ਆ ਬਹੁਤ ਵਧੀਆ ਗੱਲ ਆ ਇੱਥੇ ਚੰਗੇ ਕੰਮ ਵੀ ਕਰਾਂਗੇ ਚੰਗਾ ਵਪਾਰ ਕਰਾਂਗੇ ਸਭ ਕੁਝ ਕਰਾਂਗੇ ਐਕਸਪੋਰਟ ਇੰਪੋਰਟ ਕਰਾਂਗੇ ਠੀਕ ਹੈ ਨਾ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ